ਦੋਸਤੋ, ਇਹ Lupin ਟਾਲ ਦੀ ਫਸਲ ਹੈ, Lupin ਟਾਲ। ਜਿਨ੍ਹਾਂ ਦੇ ਵੀ Lupin ਲੱਗਿਆ, ਦੇਖੋ ਤੁਹਾਡੇ ਮਾਰਚ ਦੋ ਨੂੰ ਮੈਂ ਅੱਜ ਵੀਡੀਓ ਬਣਾ ਰਿਹਾ Dr.Allah Rang Biocarve seed ਤੋਂ। ਇਹ ਦੇਖੋ ਕਿ ਤੁਹਾਡੀ ਫਸਲ ਇਸ ਤਰ੍ਹਾਂ ਦੀ ਹੈ ਕਿ ਨਹੀਂ ਹੈ। ਜੇ ਨਹੀਂ ਹੈ ਤਾਂ ਹੁਣ ਛੇਤੀ ਤੋਂ ਛੇਤੀ ਫਸਲ ਨੂੰ ਚੱਕੋ, ਖਾਦ ਪਾਉਣ ਦੀ ਲੋੜ ਹੈ ਜਾਂ ਸਪਰੇਅ ਦੀ ਲੋੜ ਹੈ, ਤਾਂ ਕਿ ਫਸਲ ਤੁਹਾਡੀ ਇਸ ਸਟੇਜ 'ਚ ਹੋਵੇ ਹੁਣ ਇਸ ਇਹਨਾਂ ਦਿਨਾਂ 'ਚ, ਤਾਂ ਇਹ ਅੱਛਾ ਝਾੜ ਦੇਵੇਗਾ। ਇਹ ਫਸਲ ਸਾਨੂੰ ਪੂਰਾ ਆਸ ਹੈ ਕਿ ਤਿੰਨ ਕੁਇੰਟਲ ਦੇ ਕਰੀਬ ਪਰ ਏਕੜ ਦਾ ਝਾੜ ਦੇਵੇਗੀ। ਸੋ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਇਸ ਫਸਲ ਦੇ ਵਿੱਚ ਤਾਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਡੀ ਜੋ ਵੀ ਪ੍ਰੋਬਲਮ ਹੈ ਉਹਨੂੰ ਹੁਣ ਸੋਲਵ ਕਰਾਂਗੇ ਤਾਂ ਕਿ ਤੁਹਾਡੀ ਫਸਲ ਵਧੀਆ ਰਹੇ। ਇਹ ਦੇਖੋ, ਇਹ ਬੂਟੇ ਆ, ਇਹਨਾਂ ਨੂੰ ਫੁੱਲ ਵੀ ਆਉਣਾ ਸ਼ੁਰੂ ਹੋ ਗਿਆ। ਅਸੀਂ ਸਾਰੀਆਂ ਫਸਲਾਂ ਮਲਚਿੰਗ 'ਤੇ ਲਾਉਂਦੇ ਹਾਂ, ਉਹਦੇ ਨਾਲ ਘਾਹ ਦੀ ਪ੍ਰੋਬਲਮ ਜਿਹੜੀ ਹੈ ਬਿਲਕੁਲ ਹੀ ਸੋਲਵ ਹੋ ਜਾਂਦੀ ਹੈ, ਪਲੱਸ ਜਿਹੜਾ ਖਾਦ ਥੱਲੇ ਪਾਇਆ ਹੁੰਦਾ ਉਹ ਵੀ ਪੂਰਾ ਯੂਟੀਲਾਈਜ਼ ਹੋ ਜਾਂਦਾ। ਸੋ ਇਹ ਇਹ ਦੇਖੋ ਕਿ ਤੁਹਾਡੀਆਂ ਜਿਹੜੀਆਂ ਫਸਲਾਂ ਫਸਲ ਹੈ Lupin ਦੀ, ਉਹ ਇਹੋ ਜਿਹੀ ਹਾਲਤ 'ਚ ਹੋਣੀ ਚਾਹੀਦੀ ਹੈ ਹੁਣ। ਅਤੇ ਜੇ ਤੁਹਾਨੂੰ ਲੱਗਦਾ ਕਿ ਹਾਲੇ ਤੁਹਾਡੀ ਫਸਲ ਪਿੱਛੇ ਹੈ ਤਾਂ ਇੱਕ ਅੱਧਾ ਖਾਦ ਵੱਧ ਦਿਓ, ਇੱਕ ਅੱਧੀ ਸਪਰੇਅ ਐਨ ਪੀ ਕੇ ਦੀ ਹੋਰ ਕਰੋ ਤਾਂ ਕਿ ਤੁਹਾਡੀ ਫਸਲ ਜਿਹੜੀ ਹੈ ਇਸ ਫਾਰਮ 'ਚ ਆਵੇ ਅਤੇ ਚੰਗਾ ਝਾੜ ਦੇਵੇ।